ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬਹੁਤ ਹੀ ਸੋਹਣੇ ਸੋਹਣੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਬਹੁਤ ਹੀ ਸੋਹਣੇ ਪ੍ਰਿੰਟ ਨੇ ਐਂਡ ਲੇਸਿਸ ਦੇ ਨਾਲ ਡਿਜ਼ਾਈਨ ਜਿਹੜੇ ਕੀਤੇ ਹੋਏ ਨੇ, ਬਾ ਕਮਾਲ ਡਿਜ਼ਾਈਨ ਕੀਤੇ ਹੋਏ ਨੇ। ਪਹਿਲਾ ਜਿਹੜਾ ਪ੍ਰਿੰਟ ਆ ਗਿਆ ਜੀ ਸਾਡਾ sky blue with light pink and dark pink the combination, and ਜਿਹੜੀਆਂ ਲੇਸਿਸ ਲਗਾਈਆਂ ਹੋਈਆਂ ਨੇ ਅਸੀਂ ਫਰੋਜ਼ੀ, ਜਿਹੜਾ ਕਿ ਇਹ ਸਾਡਾ ਬੇਸ ਕਲਰ ਹੈ, ਨਾਲ ਅਸੀਂ ਡਾਰਕ ਪਿੰਕ ਲਾ ਕੇ ਇਨਹਾਂਸ ਕੀਤਾ। ਨੈਕ ਦਾ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਨੈਕ ਦਾ ਡਿਜ਼ਾਈਨ ਬਣਾਇਆ ਹੋਇਆ ਹੈ। ਇੱਕ ਡਿਫਰੈਂਟ ਡਿਫਰੈਂਟ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਆ। ਜੇ ਇਹ ਸੂਟ ਤੁਸੀਂ ਸਾਡੇ ਕੋਲ ਅਨਸਟਿਚ ਲੈਂਦੇ ਹੋ ਤੇ ਸਿਰਫ ਤੇ ਸਿਰਫ ਪਚੱਤਰ ਪੰਜਾਹ ਦਾ ਸੂਟ ਹੈ। ਪੰਜ ਸੌ ਪੰਜਾਹ ਵਾਲੇ ਸੂਟ ਨੂੰ ਅਸੀਂ ਦੋ ਹਜ਼ਾਰ ਪੱਚੀ ਸੌ ਦਾ ਬਣਾ ਕੇ ਤੁਹਾਨੂੰ ਦਵਾਂਗੇ ਡਿਜ਼ਾਈਨਿੰਗ ਕਰਕੇ। ਕੋਈ ਕਹਿ ਹੀ ਨਹੀਂ ਸਕੂਗਾ ਕਿ ਜਿਹੜੇ ਸੂਟ ਇੰਨੇ ਸਸਤੇ ਸੂਟ ਨੇ। ਨਾਲ ਹੀ ਆਪਾਂ ਸੇਮ ਡਿਜ਼ਾਈਨਿੰਗ ਜਿਹੜੀ ਬਾਟਮ ਤੇ ਵੀ ਕੀਤੀ ਹੋਈ। ਜਿਹੜੇ ਦੁਪੱਟੇ ਇਹਨਾਂ ਸਾਰੇ ਸੂਟਾਂ ਦੇ ਨਾਲ ਲੱਗੇ ਹੋਏ ਨੇ, ਦੁਪੱਟੇ ਇਹਨਾਂ ਦੇ ਨਾਲ ਪਿਓਰ ਸ਼ਿਫੋਨ ਦੇ ਲੱਗੇ ਹੋਏ ਨੇ, ਜਿਹੜਾ ਕਿ ਹਜ਼ਾਰ ਰੁਪਏ ਦਾ ਦੁਪੱਟਾ ਹੀ ਆਉਂਦਾ ਆ। ਸੋ ਪੰਦਰਾਂ ਸਾਢੇ ਪੰਦਰਾਂ ਸੌ ਤੇ ਇਹੀ ਹੋ ਗਿਆ। ਸੋ ਲੇਸਿਸ ਲੱਗੀਆਂ ਨੇ, ਡਿਜ਼ਾਈਨਿੰਗ ਹੋਈ ਆ, ਸਟਿਚਿੰਗ ਪਾ ਕੇ ਪੱਚੀ ਸੌ ਤੱਕ ਜਿਹੜਾ ਇਹ ਸੂਟ ਆ ਇਹ ਪਹੁੰਚ ਜਾਂਦਾ ਆ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਨੂੰ ਇਹ ਪ੍ਰਿੰਟਸ ਕਿਵੇਂ ਦੇ ਲੱਗ ਰਹੇ ਨੇ, ਤੁਹਾਨੂੰ ਡਿਜ਼ਾਈਨਿੰਗ ਕਿਵੇਂ ਦੀ ਲੱਗ ਰਹੀ ਆ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓਜ਼ ਜਿਹੜੇ ਸੋਹਣੇ ਸੋਹਣੇ ਸੂਟਾਂ ਦੀਆਂ ਲੈ ਕੇ ਆਈਏ। ਨੈਕਸਟ ਕਲਰ ਕੰਬੀਨੇਸ਼ਨ ਦੇਖੋ, ਜਸਟ ਵਾਓ! ਇਹਦੇ ਦੁਪੱਟੇ ਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਅਸੀਂ ਡਿਜ਼ਾਈਨਰ ਦੁਪੱਟਾ ਬਣਾਇਆ ਹੋਇਆ ਆ। ਐਂਡ ਇਹਦਾ ਜਿਹੜਾ ਸੂਟ ਦਾ ਕਲਰ ਆ ਨਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਸਾਰੇ ਹੀ ਪ੍ਰਿੰਟਸ ਵੈਸੇ ਬਾਕਮਾਲ ਨੇ, ਬਟ ਕਈ ਕਈ ਕਲਰਸ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਸੋ ਇਹਦਾ ਕਲਰ ਕੰਬੀਨੇਸ਼ਨ ਦੇਖੋ ਐਂਡ ਇਹਦੇ ਨੈਕ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰਾ ਕੰਮ ਜਿਹੜੇ ਮੇਰੇ ਟੇਲਰ ਨੇ ਕੀਤਾ ਹੋਇਆ ਆ। ਸੂਟ ਚਾਹੇ ਸਸਤਾ ਹੋਵੇ, ਪੰਜ ਸੌ ਦਾ ਹੋਵੇ, ਲੇਕਿਨ ਉਹਦੇ ਤੇ ਕਾਰੀਗਰੀ ਕਿਵੇਂ ਦੀ ਕੀਤੀ ਗਈ ਹੈ, ਇਹ ਡਿਪੈਂਡ ਕਰਦਾ ਇੱਕ ਅੱਛੇ ਟੇਲਰ ਤੇ। ਕਾਰੀਗਰੀ ਵੀ ਹਰ ਕੋਈ ਕਰ ਲੈਂਦਾ, ਲੇਕਿਨ ਸਫਾਈ ਦਾ ਕੰਮ ਕਰਨਾ, ਉਹਨਾਂ ਚੀਜ਼ਾਂ ਨੂੰ ਜਚ ਜਚਾਉਣਾ ਕਿ ਕਿਵੇਂ ਜੱਚ ਰਹੀਆਂ ਨੇ, ਡਿਜ਼ਾਈਨਿੰਗ ਕਿਵੇਂ ਦੀ ਕਰਨੀ ਆ, ਸੋ ਇਹ ਕੰਮ ਸੌਖਾ ਨਹੀਂ ਹੈਗਾ, ਇਹ ਬਹੁਤ ਹਾਰਡ ਆ। ਤੁਸੀਂ ਵੀ ਇਹ ਵੀਡੀਓ ਵੇਖ ਕੇ ਨਾਲ ਦੀ ਨਾਲ ਮੈਨੂੰ ਦੱਸੀ ਜਾਓ ਕਿ ਤੁਹਾਨੂੰ ਇਹ ਸੂਟ ਜਿਹੜੇ ਕਿਵੇਂ ਦੇ ਲੱਗ ਰਹੇ ਨੇ। ਇਹਨਾਂ ਸੂਟਾਂ ਦੇ ਵਿੱਚ ਪੰਜ ਸੌ ਪੰਜਾਹ ਦੀ ਰੇਂਜ ਦੇ ਵਿੱਚ ਸਾਡੇ ਕੋਲ ਨੰਬਰ ਆਫ ਪ੍ਰਿੰਟਸ ਨੇ। ਤੁਸੀਂ ਚਾਹੋ ਤੇ ਤੁਸੀਂ ਮੈਨੂੰ ਇਹਨਾਂ ਸੂਟਾਂ ਦੇ ਆਰਡਰ ਕਰ ਸਕਦੇ ਹੋ। ਆਰਡਰ ਕਰਨ ਵਾਸਤੇ ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਨੌਂ ਅੱਠ ਸੱਤ ਛੇ ਪੰਜ ਸੱਤ ਅੱਠ ਜ਼ੀਰੋ ਅੱਠ ਅੱਠ। WhatsApp ਤੇ ਅਸੀਂ ਤੁਹਾਨੂੰ ਫੋਟੋਜ਼ ਭੇਜ ਦਾਂਗੇ ਤੇ ਤੁਸੀਂ ਆਪਣਾ ਪ੍ਰਿੰਟ ਚੂਜ਼ ਕਰਕੇ ਆਪਣੀ ਡਿਜ਼ਾਈਨਿੰਗ ਵੀ ਚੂਜ਼ ਕਰ ਸਕਦੇ ਹੋ। ਅਗਰ ਨਹੀਂ ਤੇ ਡਿਜ਼ਾਈਨਿੰਗ ਅਸੀਂ ਇਹਨਾਂ ਸਾਰੇ ਸੂਟਾਂ ਦੀ ਆਪਣੇ ਅਕੋਰਡਿੰਗ ਕੀਤੀ ਆ। ਤੁਸੀਂ ਵੀ ਚਾਹੋ ਤੇ ਆਪਣੇ ਅਕੋਰਡਿੰਗ ਅਸੀਂ ਤੁਹਾਨੂੰ ਡਿਜ਼ਾਈਨਿੰਗ ਕਰਕੇ ਸੂਟ ਜਿਹੜੇ ਉਹ ਸਟਿਚ ਕਰਕੇ ਦੇ ਸਕਦੇ ਹਾਂ। ਦੁਪੱਟਾ ਚਾਹੋ ਤੇ ਤੁਸੀਂ ਸੈਮੀ ਦਾ ਰੱਖ ਸਕਦੇ ਹੋ। ਸੈਮੀ ਦੇ ਦੁਪੱਟੇ ਦੇ ਨਾਲ ਜਿਹੜਾ ਪ੍ਰਾਈਸ ਆ ਉਹ ਕਾਫੀ ਜ਼ਿਆਦਾ ਡਰੋਪ ਹੋ ਜਾਂਦਾ ਹੈ, ਕਿਉਂਕਿ ਕਾਫੀ ਫਰਕ ਹੁੰਦਾ ਹੈ ਪ੍ਰਾਈਸ ਦੇ ਵਿੱਚ ਦੁਪੱਟੇ ਦੇ। ਨੈਕਸਟ ਸੂਟ ਬਹੁਤ ਹੀ ਪਿਆਰੀ ਜੀ ਲੈਮਨ ਜਿਹੀ ਸ਼ੇਡ ਆ ਐਂਡ ਉਹਦੇ ਨਾਲ ਅਸੀਂ ਕੰਟਰਾਸਟ ਕੀਤਾ ਹੈ ਲਵੈਂਡਰ ਕਲਰ ਦਾ, ਬਹੁਤ ਹੀ ਪਿਆਰਾ ਕਲਰ ਕੰਟਰਾਸਟ ਬਣਿਆ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੋਈ ਆ। So print and color combination complements each other. So ਬਹੁਤ ਹੀ ਸੋਹਣੇ ਜਿਹੇ ਕਲਰ ਕੰਬੀਨੇਸ਼ਨ ਜਿਹੜੇ ਕਿ ਪੂਰੇ ਜੱਚ ਰਹੇ ਨੇ, ਡਿਜ਼ਾਈਨਿੰਗ ਪੂਰੀ ਇਹਦੇ ਨਾਲ ਜੱਚ ਰਹੀ ਆ। ਇਹਨਾਂ ਸੂਟਾਂ ਤੋਂ ਤੁਸੀਂ ਆਈਡੀਆਜ਼ ਵੀ ਲੈ ਸਕਦੇ ਹੋ, ਆਈਡੀਆ ਲੈ ਕੇ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਤੁਸੀਂ ਚਾਹੋ ਤੇ ਸਾਡੇ ਕੋਲੋਂ ਅਨਸਟਿਚ ਸੂਟ ਵੀ ਮੰਗਵਾ ਸਕਦੇ ਹੋ। ਪੰਜ ਸੌ ਪੰਜਾਹ ਇੱਕ ਬਹੁਤ ਹੀ ਨਾਰਮਲ ਜਿਹੀ ਰੇਂਜ ਆ। ਅਗਰ ਤੁਸੀਂ ਘਰ ਪਾਉਣਾ ਆ ਸੂਟ ਤਾਂ I think ਪੰਜ ਸੌ ਪੰਜਾਹ ਦੀ ਰੇਂਜ ਦੇ ਵਿੱਚ ਜਿਹੜੇ ਸੂਟ ਆ, ਉਹ ਬਹੁਤ ਹੀ ਨਾਰਮਲ ਜਿਹੀ ਰੇਂਜ ਵਾਲੇ ਸੂਟ ਤੁਹਾਨੂੰ ਬਹੁਤ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਤੁਹਾਨੂੰ ਮਿਲ ਜਾਣਗੇ। ਨਾਰਮਲੀ ਕੀ ਹੁੰਦਾ ਕਿ ਅਸੀਂ ਪ੍ਰਿੰਟਸ ਲੈਣ ਚੱਲ ਜਾਂਦੇ ਹਾਂ, ਲੇਕਿਨ ਸਾਨੂੰ ਅੱਛੇ ਪ੍ਰਿੰਟ ਨਹੀਂ ਮਿਲਦੇ, ਗਰਲਿਸ਼ ਲੁੱਕ ਨਹੀਂ ਮਿਲਦੀ, ਜਾਂ ਮਦਰਸ ਲਈ ਲੈਣੇ ਹੁੰਦੇ ਨੇ ਤੇ ਨਿੱਕੀ ਨਿੱਕੀ ਬੂਟੀ ਵਾਲੇ ਸੂਟ ਨਹੀਂ ਮਿਲਦੇ, ਵੱਡੇ ਵੱਡੇ ਪ੍ਰਿੰਟਸ ਮਿਲ ਜਾਂਦੇ ਨੇ। ਸੋ ਆਪਾਂ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਦਵਾਂਗੇ। ਨੈਕਸਟ ਸੂਟ ਦੇਖੋ ਜੀ, ਕਾਫੀ ਜਿਹੀ ਸ਼ੇਡ ਐਂਡ ਡਿਜ਼ਾਈਨਿੰਗ ਇਹਦੇ ਤੇ ਵੀ ਬਾਕਮਾਲ ਹੋਈ ਆ। ਅੱਜ ਕੱਲ੍ਹ ਲੈਸਾਂ ਤੋਂ ਬਿਨਾਂ ਕੁਛ ਨਹੀਂ ਹੈਗਾ ਜੀ। ਅੱਜ ਕੱਲ੍ਹ ਜੋ ਵੀ ਕੁਛ ਹੈਗਾ ਆ, ਡਿਜ਼ਾਈਨਿੰਗ ਲੇਸਿਸ ਦੇ ਨਾਲ ਹੁੰਦੀ ਹੈ। ਐਂਡ ਇਹਨਾਂ ਦਾ ਪ੍ਰਾਈਸ ਕਿਉਂ ਵੱਧਦਾ ਹੈ, ਸੂਟ ਮਹਿੰਗੇ ਕਿਉਂ ਹੁੰਦੇ ਨੇ? ਕਿਉਂਕਿ ਲੇਸਿਸ ਮਹਿੰਗੀਆਂ ਨੇ। ਹੁਣ ਜਿਹੜੀਆਂ ਔਰਗੈਂਜ਼ਾ ਦੀਆਂ ਵਰਕ ਵਾਲੀਆਂ ਲੇਸਿਸ ਨੇ, ਕਾਫੀ ਮਹਿੰਗੀਆਂ ਪੈ ਜਾਂਦੀਆਂ ਨੇ। ਸੋ ਉਹਦੇ ਨਾਲ ਜਿਹੜੇ ਸੂਟਾਂ ਦੀ ਕੋਸਟ ਉਹ ਵੱਧ ਜਾਂਦੀ ਆ। ਤੁਸੀਂ ਵੀ ਆਪਣੇ ਲਈ ਇਹ ਸੋਹਣੇ ਸੋਹਣੇ ਜਿਹੇ ਸੂਟ ਬਣਵਾ ਸਕਦੇ ਹੋ। ਸੋਹਣੇ ਸੋਹਣੇ ਸੂਟਾਂ ਦੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਹੋਰ ਵੀ ਇਸ ਚੈਨਲ ਤੇ ਹੁਣ ਰੈਗੂਲਰ ਵੀਡੀਓਜ਼ ਆਉਣਗੀਆਂ। ਬਹੁਤ ਟਾਈਮ ਹੋ ਗਿਆ ਮੇਰੇ ਕੋਲ ਵੀਡੀਓਜ਼ ਨਹੀਂ ਸੀ ਅਪਲੋਡ ਹੋਈਆਂ। ਉਹਦੇ ਲਈ ਮੈਂ ਸੋਚਿਆ ਸੀ ਇੱਕ ਸੈਪਰੇਟ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ ਕਿ ਮੇਰੇ ਕੋਲ ਵੀਡੀਓਜ਼ ਕਿਉਂ ਨਹੀਂ ਸੀ ਅਪਲੋਡ ਹੋਈਆਂ, ਲੇਕਿਨ ਟਾਈਮ ਦੀ ਥੋੜ੍ਹੀ ਜਿਹੀ ਸ਼ਾਰਟੇਜ ਆ, ਬੇਟਾ ਛੋਟਾ ਹੈ, ਇਸ ਕਰਕੇ ਮੇਰੇ ਕੋਲ ਨਹੀਂ ਹੋ ਪਾ। ਇਹ ਸੀ ਜੀ ਸਾਡੇ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਿਊ ਨੇ ਚੈਨਲ ਦੇ ਉੱਪਰ, ਤੇ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। So once again, thank you, keep watching.